ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਤੇ ਤੁਸੀਂ ਜੁੜੇ ਹੋ Punjabi udaan ਦੇ ਨਾਲ। ਅੱਜ ਤੁਹਾਨੂੰ ਲੈ ਚੱਲਦਾ malerkotla 'ਚ, ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਆ ਸਬਜ਼ੀ ਦੀ, ਜਿੱਥੇ ਬਹੁਤ ਹੀ ਸਿਰੇ ਦੀ, ਬਹੁਤ ਹੀ ਹਾਈ ਕੁਆਲਿਟੀ ਦੀ ਸਬਜ਼ੀ, ਫਰੂਟਸ, ਇੰਪੋਰਟਡ ਫਰੂਟ ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਜੁੜੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਆਓ ਚੱਲਦੇ ਹਾਂ। ਆ ਜਾਓ ਵੀ, ਇੱਧਰ ਦਿਖਾਓ ਪਹਿਲਾਂ ਬਾਈ। ਹੋਰ ਬਾਈ ਜੀ, ਕੀ ਹਾਲ ਨੇ?
ਹਾਂ ਜੀ, ਵਧੀਆ ਜੀ।
ਕੀ ਰੇਟ ਲਾਏ ਨੇ ਕਿੰਨੂ?
ਕਿਲੋ ਸੌ ਦਾ ਚਾਰ ਕਿਲੋ ਜੀ, ਪੱਚੀ ਰੁਪਏ ਕਿਲੋ, ਪੱਚੀ ਰੁਪਏ ਕਿਲੋ।
ਸੌ ਦਾ ਚਾ ਹੈ, ਪੱਚੀ ਰੁਪਏ ਕਿਲੋ।
ਹਾਂਜੀ।
ਤੇ ਪੂਰੇ ਸਿਰੇ ਦੀ ਕੁਆਲਿਟੀ ਹੈ।
ਹਾਂ ਜੀ, ਹਾਂ, ਸਿਰੇ ਦੀ ਕੁਆਲਿਟੀ ਹੈ ਤਾਂ ਸਿਰੇ ਦੀ ਕੁਆਲਿਟੀ ਹੁੰਦੀ ਹੈ, ਉਹ ਤੀਹ ਰੁਪਏ ਕਿਲੋ ਵਿਕਦਾ।
ਅੱਛਾ ਅੱਛਾ
ਹਾਂ ਜੀ, ਜੋ ਹੋਰ ਕੋਈ ਹਲਕਾ ਹੁੰਦਾ ਹੈ, ਉਹ ਵੀਹ ਰੁਪਏ ਕਿਲੋ ਵਿਕਦਾ ਹੈ, ਤੇ ਪੰਦਰਾਂ ਰੁਪਏ ਕਿਲੋ, ਕੁਆਲਿਟੀ ਦੇ ਹਿਸਾਬ ਨਾਲ ਵਿਕਦਾ ਜੀ।
ਅੱਛਾ, ਇਹ ਕਿਸੇ ਜੇ ਗ੍ਰੇਡ ਵਗੈਰਾ ਚਾਹੁੰਦਾ, ਗ੍ਰੇਡ ਲੈਣਾ ਹੋਵੇ ਇਕੱਠਾ ਫਿਰ
ਹਾਂ ਜੀ, ਹਾਂ, ਕਰੇਟ ਦੇ ਹਿਸਾਬ ਨਾਲ ਹੁੰਦਾ ਜੀ ਇਹ।
ਫਿਰ ਕੋਈ ਸਸਤਾ ਮਿਲ ਜੂ?
ਹਾਂ ਜੀ, ਕਰੇਟ 'ਚ ਮਿਲ ਜੂਗਾ ਤੁਹਾਨੂੰ ਇਹ ਸੋਲਾਂ ਸਤਾਰਾਂ ਰੁਪਏ ਕਿਲੋ।
ਸੋਲਾਂ ਸਤਾਰਾਂ ਰੁਪਏ
ਹਾਂਜੀ।
ਤੇ ਲਾ ਲਓ ਸੋਲਾਂ ਸਤਾਰਾਂ ਰੁਪਏ ਕਿਲੋ ਕੇਨੂ ਦਾ ਰੇਟ ਆ। ਬਹੁਤ ਹੀ ਹਾਈ ਕੁਆਲਿਟੀ ਦਾ ਕੇਨੂ ਆ ਬਾਈ ਨੇ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸਾਈਜ਼, ਰੰਗ ਰੂਪ ਦੇਖ ਕੇ ਬਾਈ ਨੇ ਜਿਹੜੀ ਜਿਹੜੇ ਤਰੀਕੇ ਨਾਲ ਲਾਇਆ ਹੋਇਆ ਨਾ, ਉਹ ਗੱਲ ਬਾਈ ਦੀ ਦੇਖਣ ਵਾਲੀ ਆ। ਬੜਾ ਚਿਣਕੇ ਲਾਇਆ ਹੋਇਆ ਬਾਈ ਹੈ। ਇਹ ਵੀ ਵੀਰੇ ਹਨਾ ਇੱਕ ਲਾ ਲਓ ਮੈਥਡ ਆ, ਤਰੀਕਾ ਜਿਹੜਾ ਤੁਸੀਂ ਵਰਤ ਰਹੇ ਹੋ ਹੈ, ਤਜਰਬਾ ਇਹਦਾ।
ਹਾਂ ਜੀ, ਹਾਂ, ਆਹ ਤਾਂ ਦਾ ਕਾਰੋਬਾਰ ਦਾ। ਹਾਂ ਜੀ, ਹਾਂ।
ਕਿੰਨੇ ਕੁ ਟਾਈਮ ਤੋਂ ਬਾਈ ਕੰਮ ਕਰਦੇ ਹੋ?
ਸਾਨੂੰ ਹੋ ਗਏ ਪੱਚੀ ਸਾਲ।
ਪੱਚੀ ਸਾਲ ਦੇ।
ਹਾਂਜੀ। ਸਕੂਲ ਦਾ ਗਏ ਨਹੀਂ, ਬਸ ਇੱਧਰ ਹੀ ਆਇਆ ਜੀ, ਸਕੂਲ ਆਇਆ।
ਅੱਛਾ, ਸਕੂਲ ਨਹੀਂ ਗਏ ਹੈਗੇ। ਤੇ ਵਧੀਆ ਵੀਰੇ ਚੱਲੀ ਜਾਂਦਾ ਕੰਮ,
ਹਾਂ ਜੀ, ਹਾਂ ਜੀ, ਪਰਮਾਤਮਾ ਦਾ ਸ਼ੁਕਰ ਹੈ, ਵਧੀਆ ਦਿਹਾੜੀ ਵਾਲਾ ਮਸਲਾ ਚੱਲੀ ਜਾਂਦਾ।
ਸੰਤੁਸ਼ਟ ਹੋ ਆਪਣੇ ਕੰਮ 'ਚ?
ਨਾ ਸ਼ੁਕਰ ਹੈ।
ਇਹ ਕੰਮ 'ਚ ਕਹਿੰਦੇ ਸੁਸਤੀ ਨਹੀਂ ਹੈਗੀ ਬਿਲਕੁਲ ਵੀ, ਹੈ ਨਾ?
ਨਾ ਜੀ, ਹਾਂ ਜੀ, ਬਸ।
ਸੁਸਤੀ ਨਹੀਂ ਆਉਂਦੀ ਹੈਗੀ। ਸੋ ਬਹੁਤ ਹੀ ਖੂਬਸੂਰਤ ਕੰਮ ਆ।
ਹਾਂ ਜੀ।
ਸੋ ਮੰਡੀ ਦੇ ਵਿੱਚ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾ ਦੇ ਨੇ। ਠੀਕ ਹੈ ਵੀਰੇ, ਆਪਾਂ ਨਾਲ ਹੀ ਹੋ ਜਾਣਾ।
ਬਸ ਠੀਕ ਹੈ,
ਸੋ ਜਿਹੜਾ ਇਹ ਕੇਨੂ ਆ, ਇਹ ਪੰਜਾਬ ਦੇ ਵਿੱਚ ਆ। ਪੰਜਾਬ ਦੇ ਵਿੱਚ ਵੰਨ ਸੁਵੰਨਤਾ ਪਾਈ ਜਾਂਦੀ ਹੈ, ਜਿੱਥੇ ਕਿਸੇ ਏਰੀਏ ਦੇ ਵਿੱਚ ਕੇਨੂ ਹੁੰਦਾ, ਕਿਸੇ ਏਰੀਏ 'ਚ ਟਮਾਟਰ ਹੁੰਦੇ ਨੇ। ਸੋ ਬਾਈ ਜੀ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੇਨੂ ਬਾਰੇ ਬਾਈ ਜੀ ਕਿਵੇਂ ਦੇਖਦੇ ਹੋ, ਪੰਜਾਬ ਤੋਂ ਹੀ ਜਾਂ ਬਾਹਰੋਂ ਵੀ ਆਉਂਦਾ?
ਕਿੰਨੂ ਨਹੀਂ ਜੀ, ਇਹ ਪੰਜਾਬ ਦਾ ਜੀ, ਅਬੋਹਰ ਫਾਜ਼ਿਲਕਾ ਦਾ ਜੀ ਇਹ। ਬਾਕੀ ਹੁਸ਼ਿਆਰਪੁਰ ਇਲਾਕੇ ਦਾ ਵੀ ਆਉਂਦਾ, ਉਹ ਅੱਛਾ ਨਹੀਂ ਹੈਗਾ, ਇਹ ਪੂਰਾ ਵਧੀਆ ਹੁੰਦਾ ਜੀ।
ਤੇ ਇਹ
ਖਾਣ ਦੇ ਵਿੱਚ ਵੀ ਮਠਿਆਸ ਹੁੰਦੀ ਆ ਪੂਰੀ।
ਤੇ ਇਹ ਜਿਹੜਾ ਕੇਨੂ ਆ ਆਪਣਾ ਇੱਥੋਂ ਬਾਹਰ ਵੀ ਕਿਤੇ ਜਾਂਦਾ ਜਾਂ
ਕ- ਕਾਫੀ ਜਗ੍ਹਾ ਜਾਂਦਾ, ਹਰ ਹਰ ਸੂਬਿਆਂ 'ਚ ਜਾਂਦਾ, ਮਤਲਬ ਗੁਜਰਾਤ ਜਾਂਦਾ ਹੈ, ਐਮਪੀ ਜਾਂਦਾ ਹੈ, ਮਹਾਰਾਸ਼ਟਰ ਜਾਂਦਾ ਹੈ, ਬਹੁਤ ਜਗ੍ਹਾ ਜਾਂਦਾ, ਮਤਲਬ ਬੰਗਲੌਰ ਤੱਕ ਜਾਂਦਾ, ਮਤਲਬ ਕਿਉਂ ਮਠਿਆਸ ਹੁੰਦੀ ਹੈ, ਹਰ ਬੰਦੇ ਦਾ ਮਤਲਬ ਦਿਲ ਕਰਦਾ ਖਾਣ ਨੂੰ।
ਅੱਛਾ, ਪੂਰੇ ਇੰਡੀਆ 'ਚ ਹੀ ਜਾਂਦਾ, ਯਾਨੀ ਕਿ ਪੰਜਾਬ ਤੱਕ। ਹਾਂ, ਕੁਆਲਿਟੀ ਪੂਰੇ ਸਿਰੇ ਦੀ ਹੈ, ਨਾਲੇ ਰੇਟ 'ਚ ਯਾਰ ਹਨਾ ਮਹਿੰਗਾ ਵੀ ਨਹੀਂ।
ਪੂਰੀ ਸਿਰੇ ਦੀ। ਰੇਟ ਦੇਖ ਛੋਟੇ ਭਾਈ ਜਾਇਜ਼ ਜੇ, ਵਧੀਆ ਮਾਲ ਨੇ, ਵਧੀਆ ਰੇਟ ਨੇ, ਹਲਕੇ ਨੇ, ਮਤਲਬ ਉਹ ਵਿਆਹ ਸ਼ਾਦੀਆਂ ਵਾਸਤੇ ਦਸ ਬਾਰਾਂ ਰੁਪਏ ਕਿਲੋ ਵਾਲੇ ਲੈ ਕੇ ਜਾਂਦੇ ਨੇ, ਮਸਲਾ ਕੀ ਹੈ, ਕਹਿਣ ਦਾ ਮਤਲਬ ਕੁਆਲਿਟੀ ਦਾ ਫਰਕ ਹੁੰਦਾ ਹੈ। ਵੀਹ ਬਾਈ ਰੁਪਏ ਕਿਲੋ ਲੈ ਕੇ ਆਉਂਦੇ ਨੇ, ਸੌ ਦਾ ਚਾਰ ਕਿਲੋ ਵੇਚਦੇ ਨੇ। ਇਹ ਚੀਜ਼ਾਂ ਦਾ ਫਰਕ ਹੈ ਛੋਟੇ ਭਾਈ।
ਸੋ ਇਹ ਸੋ ਇੱਕ ਕਿੰਨਾ ਸਸਤਾ ਫਰੂਟ ਆ ਦੇਖ ਲੈਣਾ ਆਪਾਂ, ਵੀਹ ਪੱਚੀ ਰੁਪਏ ਕਿਲੋ ਹਨਾ
ਯਾਰ। ਸਾਰਾ ਸਾਰੀ ਸਿਸਟਮ ਦੇ ਨਾਲੋਂ ਮਤਲਬ ਸਸਤਾ ਇਹ। ਕੋਈ ਵੀ ਚੀਜ਼ ਲਾ ਲਓ ਤੁਸੀਂ, ਅੰਗੂਰ ਲਾ ਲਓ, ਮਤਲਬ ਡੇਢ ਕਿਲੋ ਜਾਂ ਅੱਸੀ ਜਾਂ ਸੌ ਮਤਲਬ ਨੇ, ਇਹ ਸਾਰਿਆਂ ਨਾਲੋਂ ਸਸਤਾ ਵੀ ਪੱਚੀ ਰੁਪਏ ਕਿਲੋ ਹੈ, ਵੀਹ ਰੁਪਏ ਕਿਲੋ ਹੈ। ਮਤਲਬ ਹਰ ਗਰੀਬ ਲੈ ਕੇ ਜਾ ਸਕਦਾ ਹੈਗਾ ਇਹਦਾ ਮਤਲਬ, ਕਿਉਂ ਗਰੀਬ ਦੇ ਬੱਸ ਦੇ ਵਿੱਚ ਹੈ ਨਹੀਂ ਜਿਹੜੇ ਕਿ ਮਤਲਬ ਸੌ ਵਾਲੀ ਚੀਜ਼ ਖਾ ਲਾਵੇ।
ਸੋ ਕਿਸ
ਇੰਨਾ ਕਹਿ ਵੀ ਇਹ ਪੰਜਾਹ ਦੇ ਲੈ ਜੂਗਾ ਤਾਂ ਜਵਾਕਾਂ ਨੂੰ ਮਤਲਬ ਆਏ ਤਾਂ ਕੱਲ ਵੀ ਮਤਲਬ ਖਾ ਲਈ ਚੀਜ਼।
ਪਰ ਸਾਲ 'ਚ ਇੱਕੋ ਵਾਰੀ ਪੈਦਾ ਹੁੰਦਾ ਇਹ ਹਨਾ, ਸਾਲ ਦੀ ਫਸਲ ਹੈ ਪੂਰੇ।
ਹਾਂ, ਇੱਕੋ ਵਾਰੀ ਪੈਦਾ ਹੁੰਦਾ, ਇੱਕੋ ਵਾਰੀ ਪੈਦਾ ਹੁੰਦਾ।
ਹਾਂ, ਸੋ ਕਿਸਾਨ ਜਿਹੜਾ ਪੈਦਾ ਕਰਦਾ ਸਾਲ ਦੇ ਵਿੱਚ ਇੱਕੋ ਵਾਰੀ ਇਹ ਹੁੰਦਾ ਤਾਂ ਜੋ ਲੋਕਾਂ ਤੱਕ ਪਹੁੰਚਦਾ। ਪਰ ਦੇਖਿਆ ਜਾਵੇ ਤਾਂ ਸੋਲਾਂ ਸਤਾਰਾਂ ਰੁਪਏ ਰੇਟ ਮੰਡੀ ਦਾ ਚੱਲ ਰਿਹਾ ਹਨਾ ਬਾਈ ਜੀ, ਸੋਲਾਂ ਸਤਾਰਾਂ ਰੁਪਏ ਕਿਲੋ।
ਹਾਂਜੀ ਹਾਂ, ਨਹੀਂ ਆ ਵਧੀਆ ਵਾਲੇ ਜਿਹੜੇ ਮਾਲ ਨੇ ਇੱਕੀ ਬਾਈ ਵਿਕਦੇ ਨੇ, ਵੀਹ ਇੱਕੀ ਰੁਪਏ ਕਿਲੋ ਵਿਕਦੇ।
ਹਾਂ, ਵੀਹ ਇੱਕੀ ਰੁਪਏ ਵਿਕਦੇ ਨੇ। ਹਾਂ, ਤੇ ਲਾ ਲਓ ਲੇਬਰ ਲੂਬਰ ਖਰਚਾ ਕਰਕੇ ਦਸ ਕੁ ਰੁਪਏ ਕਿਸਾਨ ਦੇ ਪੱਲੇ ਪੈਂਦੇ ਨੇ। ਸੋ ਦੇਖਿਆ ਜਾਵੇ ਹੋਰ ਵੀ ਬਾਈ ਨਾਲ ਗੱਲਬਾਤ। ਤੁਸੀਂ ਬਾਈ ਜੀ ਕੀ ਕਿ ਆਪਾਂ ਵੀਰੇ ਦੀ ਪਛਾਣ ਕਿਵੇਂ ਕਰਨੀ ਹੈ? ਕਈ ਵਾਰੀ ਆਪ ਦੇ ਆਪ ਟੁੱਟ ਕੇ ਗਿਰਿਆ ਹੋਇਆ ਜਾਂ ਵਧੀਆ ਕੁਆਲਿਟੀ ਦਾ ਕਿੰਨੂ ਆ।
ਜਿਹੜਾ ਕੜਾਈ ਦਾ ਹੁੰਦਾ ਜੀ ਮਤਲਬ ਉਹ ਆਹ ਦੇਖੋ, ਆਹ ਕਟਿੰਗ ਕਰੀ ਹੋਈ ਹੈ, ਕਹਿੰਦਾ ਮਤਲਬ ਜਿਹੜੀ ਜਿਹਦੀ ਕਟਿੰਗ ਨਹੀਂ ਹੋਈ ਹੋਈ, ਗਿਰਿਆ ਹੋਊਗਾ ਮਤਲਬ ਉਹਦੇ ਉੱਪਰ ਇੱਥੇ ਨਿਸ਼ਾਨ ਹੁੰਦਾ ਦਾਗੀ ਦਾ।
ਹਾਂਜੀ,
ਆਹ ਚੀਜ਼ ਹੁੰਦੀ ਹੈ, ਦਾਗੀ ਦਾ ਨਿਸ਼ਾਨ ਹੁੰਦਾ ਉਹ। ਇਹ ਤਾਂ ਵੈਸੇ ਸਾਫ਼ ਹੈ, ਮਤਲਬ ਇਦਾਂ ਦਾ ਹੁੰਦਾ ਉਹ।
ਇਹ ਆਪ ਗਿਰਿਆ ਹੋਇਆ। ਪੂਰੇ ਤਰੀਕੇ ਨਾਲ ਸਬਜ਼ੀ ਡਿਸਪਲੇ ਕੀਤਾ ਹੋਇਆ। ਬਹੁਤ ਬਹੁਤ ਧੰਨਵਾਦ ਵੀਰੇ ਜਾਣਕਾਰੀ ਦੇਣ ਲਈ। ਦੇ ਲਈ ਸਭ ਤੋਂ ਵੱਡੀ ਤੇ ਅਹਿਮ ਚੀਜ਼ ਹੁੰਦੀ ਹੈ ਨਾ ਜਿਹੜੀ ਅਸੀਂ ਡਿਸਪਲੇ ਕਿਵੇਂ ਕਰਦੇ ਹਾਂ ਚੀਜ਼ ਨੂੰ। ਸੋ ਬਾਈ ਨੇ ਦੇਖਿਆ ਹੁਣ ਤੁਸੀਂ ਨੇ ਜਿਵੇਂ ਨਾ ਕੋਈ ਜਾਨਵਰ ਪਿਆ ਹੋਵੇ ਇਸ ਤਰ੍ਹਾਂ ਲੱਗ ਰਿਹਾ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਗਾਜਰਾਂ ਪੂਰੀ ਮੰਡੀ ਦਾ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰਦੇ ਨੇ। ਤੇ ਇਹ ਵੀ ਸਬਜ਼ੀ ਬਣਦੀ ਵੀਰੇ,
ਸਬਜ਼ੀ ਹੈ ਇਹ ਭਈ, ਬ- ਜ਼ਿਆਦਾਤਰ ਬਿਹਾਰੀ ਖਾਂਦੇ ਨੇ।
ਬਿਹਾਰੀ ਖਾਂਦੇ ਨੇ, ਕਹਿੰਦੇ ਤਾਕਤ ਬਹੁਤ ਹੁੰਦੀ ਹੈ ਇਹ ਚ।
ਬਿਹਾਰੀ ਸਖਤ ਤਾਂ ਹੁੰਦੀ ਵੀਰੇ, ਇਹਦੇ ਬਾਰੇ ਕਦੇ ਖਾਧੀ ਨਹੀਂ ਜੀ। ਵੇਚਦੇ ਬਹੁਤ ਆ ਪਰ ਖਾਂਦੇ ਨਹੀਂ।
ਅੱਛਾ ਅੱਛਾ। ਆ ਜਿਹੜੀ ਸਵੀਟ ਕੋਰਨ ਆ ਤੇ ਇਹ ਆਪਣੇ ਬਾਹਰੋਂ ਆਈ ਵੀ ਆ, ਪੰਜਾਬ ਦੀ ਨਹੀਂ ਹੈਗੀ।
ਹਾਂਜੀ,
ਪੰਜਾਬ 'ਚ ਹੁੰਦੀ ਬਹੁਤ ਆ,
ਪੰਜਾਬ ਪੰਜਾਬ ਦੀ ਨਹੀਂ। ਪੰਜਾਬ ਦਾ ਦਾਣਾ ਛੋਟਾ ਰਹਿ ਜਾਂਦਾ, ਮਿੱਠੀ ਬਹੁਤ ਹੈ।
ਮਿੱਠੀ ਬਹੁਤ ਹੁੰਦੀ ਪਰ ਪੰਜਾਬ।
ਜਿਹਦੇ ਮੂੰਹ 'ਚ ਦੰਦ ਨਹੀਂ ਉਹ ਵੀ ਚੱਬ ਕੇ ਖਾਊ।
ਬਿਲਕੁਲ। ਤੇ ਇਹ ਤੁਸੀਂ ਕਿਲੋਆਂ ਦੇ ਹਿਸਾਬ ਨਾਲ ਵੇਚਦੇ ਹੋ ਕਿਵੇਂ?
ਇਹ ਪੀਸ ਦਾ ਹਿਸਾਬ ਆ, ਤੀਹ ਰੁਪਏ ਦਾ ਪੀਸ ਹੈ।
ਤੀਹ ਰੁਪਏ ਦਾ ਪੀਸ। ਇਹ ਕੀ ਗੱਲ ਯਾਰ, ਜਦੋਂ ਚੀਜ਼ ਬਾਹਰੋਂ ਆਉਂਦੀ ਹੈ ਨਾ ਫਿਰ ਉਹ ਬਹੁਤ ਮਹਿੰਗੀ ਹੋ ਜਾਂਦੀ ਹੈ। ਜਿਹੜੀ ਪੰਜਾਬ 'ਚ ਚੀਜ਼ ਪੈਦਾ ਹੋ ਜੇ
ਹੁਣ ਤੁਸੀਂ ਐਂ ਦੇਖੋ, ਜਿਹੜੀ ਆਪਣੀ ਪੰਜਾਬ ਦੀ ਹੈ ਉਹ ਬਾਹਰ ਜਾਊਗੀ, ਉਹ ਵੀ ਰਸਤੇ ਕਿਰਾਏ ਭਾੜੇ ਦੋ ਜਗ੍ਹਾ ਆੜਤ ਲੱਗਣੀ, ਠੀਕ ਹੈ ਨਾ, ਬਾਕੀ ਖਰਚੇ ਉਹ ਨਾਲ ਪਲੱਸ ਹੋਈ ਜਾਣਾ। ਜਦ ਉਰੋਂ ਬਾਹਰ ਜਾ ਕੇ ਵਿਕਦੀ ਆ, ਉਹ ਵੀ ਮਹਿੰਗੀ ਵਿਕਦੀ ਹੈ ਵੀਰੇ। ਜਿਹੜੇ ਉਰੋਂ ਉਹ ਵਪਾਰੀ ਭਰਦੇ ਨੇ, ਉਹਨਾਂ ਦੀ ਕਿਹੜਾ ਉਰੇ ਵਾਲੇ ਭਾਅ ਵਿਕਦੀ ਹੈ ਜੀ, ਉਹ ਵੀ ਬਾਹਰ ਜਾ ਕੇ ਮਹਿੰਗੀ ਵਿਕੂ।
ਕਿਸਾਨ ਨਾਲੋਂ ਵੱਧ ਪ੍ਰੋਫਿਟ ਤਾਂ ਵਪਾਰੀ ਲੈਂਦਾ,
ਵੀਰੇ। ਕਈ ਵਾਰ ਇਹੋ ਜਿਹਾ ਹੁੰਦਾ ਘਟ ਵੀ ਜਾਂਦੇ ਨੇ, ਕਈ ਇਹੋ ਜਿਹਾ ਟਾਈਮ ਹੁੰਦਾ ਬਣ ਵੀ ਜਾਂਦੇ ਨੇ।
ਰਿਸਕ ਲੈਂਦਾ ਕਾਰੋਬਾਰ।
ਕਾਰੋਬਾਰ ਹੈ, ਕਾਰੋਬਾਰ 'ਚ ਵਾਧਾ ਘਾਟਾ ਸਭ ਕੁਝ ਨਾਲ ਹੈ।
ਉਹ ਬਾਈ ਜਿਹੜਾ ਤੁਹਾਡੇ ਕੋਲੇ ਪੱਤ ਗੋਭੀ, ਉਹ ਕਿਹੜੇ ਜਾਮਨੀ ਕਿਵੇਂ ਕਲਰ?
ਜਾਮਨੀ ਕਲਰ ਹੈ ਜੀ,
ਇਹ ਤਾਂ ਲੋਕਲ ਹੀ ਹੈ।
ਲੋਕਲ ਹੈ ਜੀ ਇਹ। ਇਹ ਸਲਾਦ ਦੇ ਕੰਮ ਆਉਂਦਾ।
ਅੱਛਾ ਅੱਛਾ, ਉਹਦੇ ਨਾਲੋਂ ਫਰਕ ਹੁੰਦਾ ਦੂਸਰੀ ਨਾਲੋਂ, ਹਰੀ ਨਾਲੋਂ?
ਇਹ ਦੇਖਣ ਨੂੰ ਸੋਹਣੀ ਬਹੁਤ ਲੱਗਦੀ ਹੈ, ਬਸ ਕੱਟੀ ਹੋਈ ਜਾਂ ਆਪਾਂ ਸਲਾਦ ਚ ਪ੍ਰੋਗਰਾਮਾਂ 'ਚ ਕੱਟ ਕੇ ਰੱਖਦੇ ਹਾਂ, ਸੋਹਣੀ ਲੱਗਦੀ ਹੈ।
ਬਿਲਕੁਲ, ਸਲਾਦ ਦਾ ਕੰਮ ਕਰ।
ਆਹ ਦੇਖੋ ਨਾ, ਜਿਹੜੀ ਆਹ ਚੀਜ਼ ਹੈ ਨਾ, ਉਹ ਕੱਟੀ ਹੋਈ, ਇਹਦਾ ਅੰਦਰੋਂ ਰੰਗ ਆ ਹੈ, ਕੱਟੇ ਹੋਇਆ ਰੰਗ ਆ ਹੈ,
ਹੂੰ, ਖੂਬਸੂਰਤ ਲੱਗਦੀ ਹੈ ਨਾ ਦੇਖਣ ਨੂੰ, ਆ ਵਿਆਹਾਂ ਦੇ ਵਿਕਣ ਵਾਲੀ ਚੀਜ਼ ਹੈ।
ਬਹੁਤ ਸੋਹਣੀ ਲੱਗਦੀ ਹੈ। ਹਾਂਜੀ,
ਤੇ ਉਹ ਬਾਈ ਕੀ ਚੀਜ਼ ਹੈ, ਸੁਣਦਾ ਕੀ ਆ
ਉਹ ਕਚਾਲੂ ਵੀਰੇ,
ਇਹ?
ਕਚਾਲੂ, ਕਚਾਲੂ ਜੀ, ਕਚਾਲੂ ਨਹੀਂ, ਇਹਨੂੰ ਰਤਾਲੂ ਕਹਿੰਦੇ ਨੇ।
ਇਹ ਕਚਾਲੂ ਹੈ ਯਾਰ, ਇਹ ਬੜੀ ਨਵੀਂ ਕਿਸਮ ਦਾ ਹੈ ਨਾ।
ਆਪਣੇ ਲੁਧਿਆਣੇ ਜਾਓਗੇ ਇਹਨੂੰ ਢੰਡਾਰੀ ਕਹਿਣਗੇ, ਅਸਲ ਇਹਦਾ ਨਾਮ ਢੰਡਾਰੀ ਯਾਰ ਕਚਾਲੂ ਕਿਹਾ ਜਾਂਦਾ ਜੀ।
ਕਚਾਲੂ ਆਪਣੇ ਤਾਂ ਗੋਲ ਹੁੰਦੇ ਨੇ।
ਹਾਂਜੀ, ਉਹ ਉਹ ਹੁੰਦਾ ਜੜ ਚੋਂ ਨਿਕਲਣਾ ਅਰਬੀ ਦੇ, ਇਹ ਅਲੱਗ ਤੋਂ ਫਸਲ ਹੁੰਦੀ ਹੈ ਜੀ।
ਹਾਂ ਹਾਂ, ਅੱਛਾ ਕਚਾਲੂ ਹੈ, ਪਰ ਉੱਕਣੇ ਖਾਧਾ ਜਾਂਦਾ, ਚਾਟ ਦੇ ਕੰਮ ਆਉਂਦਾ ਇਹ।
ਹਾਂਜੀ,
ਇਹ ਕੀ ਰੇਟ ਆ ਬਾਈ?
ਇਹ ਅੱਸੀ ਰੁਪਏ ਕਿਲੋ
ਅੱਸੀ ਰੁਪਏ। ਇਹ ਵੀ ਬਾਹਰੋਂ ਆਉਂਦਾ ਹੋਊਗਾ ਨਾ।
ਬਾਹਰ।
ਸੋ ਨਵੀਆਂ ਨਵੀਆਂ ਚੀਜ਼ਾਂ ਬਾਈ ਕੋਲੇ। ਕੀ ਆ ਬਾਈ ਜੀ?
ਆਈਸਬਰਗ।
ਆਈਸ ਵਰਕ ਹੈ ਇਹ, ਸਲਾਦ ਦੇ ਕੰਮ ਆਉਂਦਾ
ਹਾਂਜੀ, ਇਹ ਕਰੀਮ ਕਰੀਮ ਸਲਾਦ ਚ ਰੱਖਿਆ ਜਾਂਦਾ, ਕੱਟਿਆ ਜਾਂਦਾ।
ਤੇ ਬਈ।
ਕਰੀਮ ਸਲਾਦ ਜਿਹੜਾ ਬਣਾਉਂਦੇ ਨੇ ਨਾ ਰੈਸਟੋਰੈਂਟਾਂ 'ਚ, ਕਰੀਮ ਸਲਾਦ ਦੇ ਵਿੱਚ ਜਾਂ ਬਰਗਰ ਦੇ 'ਚ ਉਹ ਇਹ ਲਾਉਂਦੇ ਨੇ।
ਹਾਂ ਹਾਂ ਹਾਂ,
ਆਪਣੇ ਤਾਂ ਉਰੇ ਰੇਹੜੀਆਂ ਤੇ ਪੱਤਾ ਗੋਭੀ ਮਿਲਦੀ ਹੈ ਤੁਹਾਨੂੰ, ਇਹ ਲੱਗਦਾ ਜੀ ਬਰਗਰ ਦੇ ਵਿੱਚ।
ਹੂੰ ਹੂੰ ਹੂੰ। ਇਹ ਇਹ ਬਾਹਰੋਂ ਮਿਲਦਾ ਹੈ ਨਾ।
ਹਾਂਜੀ,
ਇਹ ਕੀ ਨੇ, ਕਿਵੇਂ ਪੀਸ ਦੇ ਹਿਸਾਬ ਨਾਲ ਦਿੰਦੇ ਜਾਂ ਕਿਲੋ?
ਨਹੀਂ, ਇਹ ਦੋ ਸੌ ਰੁਪਏ ਕਿਲੋ ਹੈ
ਦੋ ਸੌ ਰੁਪਏ ਕਿਲੋ। ਇਹ ਵੀ ਬਾਹਰ ਹੀ ਹੁੰਦਾ ਹੋਊ ਵੀਰੇ,
ਬਾਹਰ।
ਰੈਸਟੋਰੈਂਟਾਂ 'ਚ ਵਰਤੋਂ ਵਾਲੀ ਚੀਜ਼।
ਹਾਂਜੀ,
ਆ ਕੱਦੂ ਆ ਜਿਹੜਾ ਵੀਰੇ, ਇਹ ਬਾਹਰੋਂ ਆਇਆ ਪੰਜਾਬ ਅਹਿਮਦਾਬਾਦ।
ਕੱਦੂ ਅਹਿਮਦਾਬਾਦ ਜੀ,
ਕੀ ਰੇਟ ਆ, ਵਿਕਣ ਲੱਗ ਗਿਆ?
ਚਾਲੀ ਰੁਪਏ ਕਿਲੋ ਜੀ।
ਚਾਲੀ ਰੁਪਏ। ਹੁਣ ਤਾਂ ਬਸ ਤਿਆਰ ਹੀ ਹੋਣਾ ਕੱਦੂ ਹੈ ਨਾ।
ਆਪਣੇ ਵੀ ਲੱਗ ਗਈ ਫਸਲ ਤਾਂ, ਹਜੇ ਟਾਈਮ ਲੱਗੂਗਾ, ਮਹੀਨਾ ਤਾਂ ਲੱਗ ਜੂਗਾ ਵੀਰੇ ਨਵੀਂ ਫਸਲ ਨੂੰ।
ਠੀਕ।
ਟਿੰਡੋ ਆ, ਟਿੰਡੋ ਆਈ ਪਈ ਆ।
ਟਿੰਡੋ ਕਿੱਥੋਂ ਆਈ ਹੈ, ਲੋਕਲ ਹੈ
ਨਹੀਂ, ਇਹ ਸਭ ਬਾਹਰ ਲੈ, ਸਾਡੇ ਕੋਲ ਲੋਕਲ ਸੌਦਾ ਕੋਈ ਨਹੀਂ ਹੈ, ਸਾਰਾ ਬਾਹਰ।
ਬਾਹਰੋਂ ਹੀ ਆਉਂਦਾ? ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਤੇ ਫਰੂਟਸ ਵਾਲਾ ਪਾਰਟ ਕਿੱਧਰ ਆਪਣਾ?
ਫਰੂਟ ਜਿਸ ਤਰ੍ਹਾਂ ਹੁਣ ਨਵੀਆਂ ਨਵੀਆਂ ਆਈਟਮਾਂ ਨਾ, ਸਾਹਮਣੇ
ਕੀ ਬਣਦਾ?
ਸਬਜ਼ੀ ਹੈ ਜੀ
ਸਬਜ਼ੀ ਬਣਦੀ ਹੈ। ਕਿਵੇਂ ਬਣਦੀ ਹੈ ਇਹਦੀ? ਵਿੱਚੋਂ ਕੱਢ ਕੇ ਦਾਣੇ?
ਇਹ, ਇਹਦੇ ਨਹੀਂ, ਇਹ ਕੱਟ ਕੇ ਬਣਦੀ ਆ ਭਈਆਂ, ਇਹ ਬਿਹਾਰ ਕਨੀ ਜ਼ਿਆਦਾ ਚੱਲਦੀ ਹੈ।
ਅੱਛਾ, ਆਪਣੇ ਨਹੀਂ ਖਾਂਦੇ ਹੈਗੇ,
ਨਹੀਂ, ਆਪਣੇ ਆਪਣੇ ਲੋਕਾਂ ਨੂੰ ਪਤਾ ਹੀ ਨਹੀਂ।
ਆਪਣੇ ਬਰਗਰ ਜ਼ਿਆਦਾ ਖਾਂਦੇ ਆ ਹਨਾ, ਬਰਗਰ ਤੇ ਕੁਲਚੇ।
ਬਿਮਾਰੀਆਂ ਨੇ ਯਾਰ, ਬਿਮਾਰੀਆਂ ਨੇ, ਜਿੰਨੀਆਂ ਮਰਜ਼ੀ ਖਾ ਲੈਣ।
ਹੋਰ ਬਾਈ ਕੋਈ ਇੰਪੋਰਟਡ ਚੀਜ਼ ਕਿਹੜੀ ਆਪਣੇ ਕੋਲੇ?
ਉਹ ਕਹਿੰਦੇ ਛੱਲੀ ਪਈ ਹੈ ਜੀ, ਕਾਲੀ ਗਾਜਰ ਪਈ ਹੈ।
ਬਸ ਆਹ ਛੱਲੀ ਇਹ ਫੜਾਈ ਮੇਰੀ ਮੜਾ ਜੀ।
ਹਾਂਜੀ, ਇਹਨੂੰ ਬੇਬੀ ਕੋਰਨ ਕਹਿੰਦੇ ਆ ਬਈ।
ਹਾਂ, ਆਹ ਸਵੀਟ ਕੋਰਨ ਕਿ ਬੇਬੀ ਕੋਰਨ?
ਇਹ ਬੇਬੀ ਆ, ਸਵੀਟ ਆ ਪਈ ਹੈ।
ਸਵੀਟ ਕੋਰਨ ਆਹ
ਹਾਂਜੀ, ਇਹ ਬੀਜ ਕੱਢਿਆ ਜਾਂਦਾ ਨਾ ਇਹਦਾ, ਇਹ ਕੱਚੀ ਹੁੰਦੀ ਹੈ।
ਅੱਛਾ ਅੱਛਾ, ਕੱਚੀ ਹੁੰਦੀ ਹੈ।
ਇਹ ਕੱਟ ਕੇ ਸਬਜ਼ੀ ਬਣਦੀ ਹੈ, ਸੂਪ ਬਣਦਾ ਹੈ, ਸਬਜ਼ੀ ਬਣਦੀ ਹੈ, ਪਕੌੜੇ ਬਣਦੇ ਨੇ, ਕਈ ਆਈਟਮਾਂ ਬਣਾ ਦਿੰਦੇ ਨੇ।
ਆਹ ਜਿਹੜੀ ਇਹਦੀ ਆਪਾਂ
ਇਸ ਤਰ੍ਹਾਂ ਇਹਨੂੰ ਕੱਟ ਕੇ ਬਣਦਾ।
ਅੱਛਾ, ਸਬਜ਼ੀ ਬਣ ਜਾਂਦੀ ਹੈ।
ਹਾਂਜੀ।
ਇਹ ਇੰਪੋਰਟਡ ਆ ਜਾਂ ਆਪਣੇ ਪੰਜਾਬ ਤੋਂ ਆਉਂਦੀ ਹੈ?
ਨਹੀਂ ਨਹੀਂ ਨਹੀਂ, ਪੰਜਾਬ ਦੀ ਨਹੀਂ ਹੈਗੀ ਵੀਰੇ, ਸਾਡੇ ਕੋਲ ਦਿੱਲੀ ਆਉਂਦੀ, ਦਿੱਲੀ ਆਪਣੇ ਕੋਲ।
ਦਿੱਲੀ ਆਉਂਦੀ ਹੈ ਮੰਡੀ ਦੇ। ਇਹ ਕੀ ਰੇਟ ਵਿਕਦੀ ਹੈ?
ਇਹ ਚਾਲੀ ਰੁਪਏ ਪੀਸ।
ਚਾਲੀ ਰੁਪਏ ਦਾ ਪੀਸ।
ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਅਸੀਂ ਪੈਂਤੀ ਰੁਪਏ ਦਾ ਲਾਉਣਾ ਜੀ।
ਪਰਚੂਨ ਦੇ ਵਿੱਚ ਯਾਨੀ ਕਿ ਚਾਲੀ ਰੁਪਏ ਦੇ ਵੇਚਦੇ ਹੋ।
ਹਾਂਜੀ, ਚਾਲੀ ਰੁਪਏ ਦਾ ਜਿਸ ਜਿਸ ਸਿੰਗਲ ਚਾਹੀਦਾ ਹੁੰਦਾ।
ਆ ਆਮ ਲੋਕ ਖਰੀਦਣ ਲੱਗ ਗਏ ਹੈ ਸਵੀਟ ਕਾਰਨ, ਲੈ ਕੇ ਜਾਂਦੇ।
ਹਾਂਜੀ, ਲੈ ਕੇ ਜਾਂਦੇ। ਬਹੁਤ ਲੋਕਾਂ ਨੂੰ ਹੁਣ ਤਾਂ ਪਤਾ ਲੱਗ ਗਿਆ।
ਯਾਰ ਪੰਜਾਬ ਵਾਲੀਆਂ ਚੀਜ਼ਾਂ ਕਿਉਂ ਨਹੀਂ ਵਿਕਦੀਆਂ ਹੈਗੀਆਂ ਇਸ ਤਰ੍ਹਾਂ ਡੱਬੀਆਂ ਦੇ ਵਿੱਚ, ਸਾਡੇ ਪੰਜਾਬ ਦੀ ਚੀਜ਼ਾਂ ਵਿਕ-
ਨਹੀਂ, ਆਪਾਂ ਪੈਕਿੰਗ ਕਰ ਸਕਦੇ ਹਾਂ ਵੀਰੇ, ਵਿੱਚ ਆਪਣੇ ਲੋਕ ਮਿਹਨਤ ਨਹੀਂ ਕਰ ਰਹੇ। ਕਣਕਾਂ ਜੀਰੀਆਂ ਨੂੰ ਪਾਏ ਹੋਏ ਨੇ, ਸਬਜ਼ੀਆਂ ਬਹੁਤ ਨੇ ਜਿਹੜੀਆਂ ਤੁਸੀਂ ਕਟਹਲ ਹੈਗਾ।
ਨਹੀਂ ਫਿਰ ਫਿਰ ਕਹਿੰਦੇ ਨੇ ਯਾਰ ਲੋਕਲ ਆ, ਲੋਕਲ ਦੀ ਮੰਗ ਨਹੀਂ ਹੈਗੀ ਹੈ।
ਨਹੀਂ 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 ਵੀਰੇ, ਇਹ ਗਲਤ ਫਹਿਮੀ ਆ। ਵਿਕਦੀ ਹੈ, ਹਰ ਚੀਜ਼ ਵਿਕਦੀ ਹੈ ਵੀਰੇ।
ਤੇ ਆਹ ਵੀਰੇ ਕਾਲੀ ਗਾਜਰ ਹੈ,
ਕਾਲੀ ਗਾਜਰ ਸਲਾਦ ਦੇ ਕੰਮ ਆਉਂਦਾ।
ਇਹ ਵੀ ਇੰਪੋਰਟਡ।
ਇਹ ਜੇ ਅਗਰ ਇਹਨੂੰ ਆਪਾਂ ਤੋੜ ਕੇ ਦੇਖਦੇ ਆ ਫਿਰ ਤਾਂ ਚੁਕੰਦਰ ਦੀ ਤਰ੍ਹਾਂ ਦਿਖੂਗੀ ਤੁਹਾਨੂੰ। ਜੇ ਅਗਰ ਇਹਨੂੰ ਖਾਂਦੇ ਆ ਫਿਰ ਗਾਜਰ ਦਾ ਟੇਸਟ ਗਾਜਰ ਦਾ।
ਹਾਂ, ਇਹ ਕੀ ਰੇਟ ਹੈ?
ਇਹ ਸੱਠ ਰੁਪਏ ਕਿਲੋ ਵੀਰੇ।
ਤੇ ਆਹ ਜਿਹੜੀ ਹੈਗੀ ਸਵੀਟ ਕਾਰਨ ਹੈ।
ਹਾਂਜੀ, ਇਹ ਮਿੱਠੀ ਬਹੁਤ ਹੁੰਦੀ ਹੈ ਜੀ।
ਹਾਂ ਹਾਂ, ਤੈਨੂੰ ਬਿਜੀ ਉਧਰ ਨਾ ਇੱਧਰ ਕਰ ਦੇ, ਇੱਧਰ। ਮਿਰਚ ਦਾ ਵੀਰੇ ਕੀ ਰੇਟ ਹੈ? ਇਹ ਲੋਕਲ ਆ ਜਾਂ ਬਾਹਰੋਂ ਆਈ ਹੋਈ ਹੈ? ਆ ਵੀ ਬਾਹਰੋਂ ਆਈ ਹੋਈ ਹੈ। ਤੇ ਜਿਹੜਾ ਔਲਾ ਵੀਰੇ ਇਹ ਹਾਈਬ੍ਰਿਡ। ਹਾਂ ਹਾਂ, ਇਹ ਬਾਹਰੋਂ ਆਇਆ ਹੋਇਆ। ਕੀ ਰੇਟ ਹੈ ਇਹ? ਚਾਲੀ ਰੁਪਏ ਕਿਲੋ। ਜਿਹੜਾ ਦੇਸੀ ਹੈ ਆਪਣਾ ਚਾਲੀ ਰੁਪਏ ਕਿਲੋ ਔਲਾ। ਔਲੇ ਦੀ ਤਾਂ ਡਿਮਾਂਡ ਬਹੁਤ ਹੋਣੀ ਬਈ, ਦੇਸੀ ਦੀ ਬਾਤ ਆ ਹੁਣ ਅਗਲੇ ਨੂੰ ਪਤਾ ਹਾਈਬ੍ਰਿਡ ਦੇ ਵਿੱਚ ਤੱਤ ਘੱਟ ਨੇ ਨਾ। ਹੂੰ ਤਾਂ ਅੱਛਾ ਅੱਛਾ, ਲਾਸਟ ਹੀ ਚੱਲਦੇ ਨੇ। ਲਓ ਜੀ, ਮੰਡੀ ਦੇ ਵਿੱਚ ਖੜੇ ਆ malerkotla, ਜਿੱਥੇ ਤੁਹਾਨੂੰ ਦਿਖਾ ਦੇਣਾ ਬਹੁਤ ਹੀ ਖੂਬਸੂਰਤ ਮਿਰਚ। ਆਹ ਮਿਰਚ ਬਾਈ ਕੀ ਰੇਟ ਆ? ਚਾਲੀ ਰੁਪਏ ਕਿਲੋ। ਚਾਲੀ ਰੁਪਏ ਕਿਲੋ ਇਹਦਾ ਰੇਟ ਆ। ਤੇ ਹੋਰ ਤੇ ਬਾਈ ਕੋਲੇ ਹੈਗਾ ਆਹ ਦੇਸੀ ਆ ਨਾ, ਹਾਈਬ੍ਰਿਡ ਆ? ਸੋ ਹਾਈਬ੍ਰਿਡ ਹੈਗਾ ਔਲਾ ਬਾਈ ਕੋਲੇ। ਔਲੇ ਦਾ ਕੀ ਰੇਟ ਆ ਪ੍ਰਧਾਨ? ਪੰਜਾਹ ਰੁਪਏ ਕਿਲੋ। ਤੇ ਲਸਣ ਕਿਵੇਂ ਵਿਕਦਾ ਬਈ? ਇਹ ਅਦਰਕ ਬਾਈ?
ਆਦਾ ਇੱਕ ਸੌ ਚਾਲੀ ਰੁਪਏ ਕਿਲੋ।
ਇਹ ਅਦਰਕ ਆ ਜਿਹੜਾ ਬਾਈ, ਇਹ ਇੱਕ ਸੌ ਚਾਲੀ ਰੁਪਏ ਕਿਲੋ ਹੈ ਨਾ। ਇਹ ਧੋਤਾ ਹੋਇਆ ਹੈ ਨਾ? ਹਾਂ, ਸੋ ਇਹਨੂੰ ਧੋਣ ਦੇ ਲਈ ਮੈਨੂੰ ਲੱਗਦਾ ਕੈਮੀਕਲ ਲੱਗਦੇ ਨੇ, ਹਨਾ?
ਆ ਕੇ ਤਾਂ ਦੇ ਲਿਆ ਤੈਨੂੰ ਧੱਕੇ ਨਾਲ।
ਨਹੀਂ, ਕੈਮੀਕਲ ਵੀ ਲੱਗਦਾ ਹੁੰਦਾ ਯਾਰ, ਨਹੀਂ ਕਹਿੰਦੇ ਜੇ ਬਿਨਾਂ ਕੈਮੀਕਲ ਧੋਤਾ ਹੋਵੇ ਨਾ। ਆਪ ਧੋਣੇ ਹੋ? ਅੱਛਾ ਅੱਛਾ, ਖਰਾਬ ਨਹੀਂ ਹੁੰਦਾ ਹੈਗਾ ਇਹ? ਠੀਕ ਹੈ। ਸੋ ਬਾਈ ਨਿੰਬੂ, ਨਿੰਬੂ ਬਾਈ ਕੀ ਰੇਟ ਵਿਕਦਾ? ਇਹ ਲੋਕਲ ਆ ਜਾਂ ਬਾਹਰੋਂ ਆਉਂਦਾ? ਬਾਹਰੋਂ ਆਉਂਦਾ। ਤਕਰੀਬਨ ਮੰਡੀ ਦੇ ਵਿੱਚ ਦੇਖ ਲਓ ਤੁਸੀਂ, ਨੱਬੇ ਪਰਸੈਂਟ ਚੀਜ਼ਾਂ ਪੰਜਾਬ ਤੋਂ ਬਾਹਰੋਂ ਹੀ ਆਉਂਦੀਆਂ ਨੇ, ਹਨਾ ਬਾਈ? ਦਸ ਪਰਸੈਂਟ ਲਾ ਲਓ, ਇੱਕ ਤਾਂ ਮਟਰ ਹੋ ਗਏ ਪੰਜਾਬ ਦੇ ਨੇ, ਹਨਾ? ਕਿ ਕਿ ਹਾਂ, ਗੋਭੀ ਦੇ ਗਾਜਰ, ਮਟਰ, ਇਹ ਤਕਰੀਬਨ ਤਿੰਨ ਚਾਰ ਚੀਜ਼ਾਂ ਪੰਜਾਬ ਦੀਆਂ ਨੇ, ਹਨਾ, ਲੋਕਲ ਆਉਂਦੀਆਂ ਨੇ। ਬਾਕੀ ਜ਼ਿਆਦਾਤਰ ਚੀਜ਼ਾਂ ਨੇ ਜਿਹੜੀਆਂ ਪੰਜਾਬ ਤੋਂ ਬਾਹਰੋਂ ਹੀ ਆ ਕੇ ਵਿਕਦੀਆਂ ਨੇ ਇੱਥੇ। ਹੋਰ ਬਾਈ ਜੀ ਕੀ ਹਾਲ ਨੇ?
ਵਧੀਆ ਜੀ ਵਧੀਆ, ਅੱਲਾ ਦਾ ਸ਼ੁਕਰ ਆ ਰੱਬ ਦਾ।
ਕਿੰਨੇ ਕੁ ਟਾਈਮ ਤੋਂ ਵੀਰੇ ਮੰਡੀ 'ਚ ਬੈਠਦੇ ਹੋ?
ਅਸੀਂ ਆਏ ਨੇ ਛੇ ਕੁ ਵਜੇ।
ਛੇ ਕੁ ਵਜੇ ਆ ਜਾਓ।
ਛੇ ਵਜੇ।
ਕਾਹ ਵਜੇ ਜਾਂਦੇ ਹੋ ਫਿਰ?
ਅਸੀਂ ਸੱਤ ਸਾਢੇ ਸੱਤ ਵਜੇ ਵਿੱਚ ਦੀ ਟਾਈਮ ਘਰੇ ਚਲੇ ਜਾਂਦੇ ਆ, ਦੋ ਤਿੰਨ ਬੰਦੇ ਹੁੰਦੇ ਆ।
ਅੱਛਾ ਅੱਛਾ। ਤੇ ਫਿਰ ਆਏ ਨੀ ਕੋਈ ਨੌਕਰੀ ਨੌਕਰੀ ਦਾ ਨਹੀਂ ਸੋਚਿਆ ਵੀ ਜੌਬ ਦਾ ਕਰਨੀ ਆ?
ਨਾ ਨਾ, ਉਰੇ ਠੀਕ ਹੀ ਚੱਲੀ ਜਾਂਦਾ ਯਾਰ।
ਆਪਦਾ ਕੰਮ ਆ, ਹਨਾ?
ਆਪਦਾ ਕੰਮ ਹੈ, ਮਾਲਕਾਂ ਵਾਂਗੂ ਬੈਠੇ ਆ ਇੱਥੇ, ਕਿਹੜਾ ਕਿਸੇ ਹਿਸਾਬ ਦੇ ਨਾਲ ਪੜ੍ਹੀ ਜਾਂਦੇ ਨਾਲ ਆਪਦਾ ਬਾਪੂ ਹੁੰਦਾ ਨਾਲ।
ਕਾਹਦੀ ਸਟੱਡੀ ਕਰਦੇ ਹੋ?
ਮੈਂ ਇਹ ਦਸਵੀਂ ਚ ਹੀ ਆ ਮੈਂ ਤਾਂ ਪਲੱਸ।
ਦਸਵੀਂ 'ਚ। ਤੇ ਵੀਰੇ ਇਹ ਜਿਹੜੇ ਟਮਾਟਰ ਨੇ, ਇਹ ਆਪਣੇ ਲੋਕਲ ਆ ਜਾਂ ਬਾਹਰੋਂ ਆਇਆ ਬਨਾਸਕ ਦਾ?
ਨਾਸਿਕ ਵਾਲਾ ਹੈ, ਮਹਾਰਾਸ਼ਟਰ ਤੋਂ।
ਮਹਾਰਾਸ਼ਟਰ ਦਾ, ਹਨਾ। ਤੇ ਹੋਰ ਕੀ ਕੀ ਆਪਣੇ ਕੋਲੇ?
ਬਸ ਆਹੀ ਆਦਾ ਆ, ਮਿਰਚਾਂ ਨੇ ਅਚਾਰ ਵਾਲੀਆਂ, ਔਲੇ ਉਲੇ ਨੇ।
ਆਹ ਮਿਰਚ ਆ ਜਿਹੜੀ, ਇਹ ਵੀ ਬਾਹਰੋਂ ਹੈ?
ਇਹ ਵੀ ਬਾਹਰੋਂ ਆਉਂਦੀ ਆ।
ਮਿਰਚ ਚਮਕਦੀ ਬਹੁਤ ਆ ਯਾਰ ਇਹ, ਹਨਾ?
ਹਾਂ, ਇਹ ਬਾਹਰੋਂ ਆਉਂਦੀ ਆ ਨਾਗਪੁਰ ਤੋਂ।
ਖੂਬਸੂਰਤ ਆ ਨਾ। ਕੀ ਰੇਟ ਆ ਇਹਦਾ?
ਹਾਂ, ਪੰਜਾਹ ਕੁ ਰੁਪਏ ਕਿਲੋ ਆ।
ਪੰਜਾਹ ਕੁ।
ਪੰਜਾਹ ਦੂਈ ਇੱਕ ਉਹ ਪਈ ਆ ਪਿੱਛੇ, ਉਹ ਘੱਟ ਰੇਟ।
ਉਹ ਹਲਦੀ ਆ ਮੂਹਰੇ ਜਿਹੜੀ ਪਈ ਆ?
ਕਿਹੜੀ?
ਉਹ ਹਲਦੀ।
ਹਾਂ, ਹਲਦੀ ਆ ਉਹ।
ਇਹ ਕਿਹੜੀ, ਕਿੱਥੋਂ ਆਈ ਹੈ?
ਇਹ ਆਪਣੀ ਉਰੇ ਦੀ ਹੁੰਦੀ ਆ ਤਾਂ ਪਿੰਡਾਂ 'ਚ ਲੱਗੀ ਹੁੰਦੀ ਆ।
ਲੋਕਲ? ਹਾਂ ਹਾਂ।
ਚੱਲੂਗੀ ਹੁਣ। ਸੁ- ਹਾਂ ਹਾਂ, ਇਹ ਸੁਕਾਉਣ ਵਾਸਤੇ ਸੁਕਾਉਣ, ਹਾਂ, ਦੁੱਧ 'ਚ ਪਾ ਲਓ ਚਾਹੇ ਸੁਕਾ ਲਓ।
ਇਹ ਵਧੀਆ ਹਲਦੀ ਆ। ਦੁੱਧ 'ਚ ਪੀਣ, ਦੁੱਧ 'ਚ ਪਾਉਣ ਵਾਲੀ ਇਹੀ ਹੈ ਨਾ?
ਦੁੱਧ 'ਚ ਤਾਂ ਦੂਈ ਓ ਪਾ ਦਿੰਦੇ ਨੇ ਚਮਚਾ, ਬਸ ਇੱਕ ਚਮਚਾ। ਇਹ ਤਾਂ ਐਂ ਸੁਕਾ ਕੇ ਫਿਰ ਪਿਹੋ ਦਿੰਦੇ ਨੇ, ਪਿਹਾ ਕੇ ਸਬਜ਼ੀ ਪਾਉਣ ਨੂੰ।
ਅੱਛਾ, ਇਹ ਨਹੀਂ ਪਾ ਦੇ ਵਿੱਚੋਂ ਜਾ ਕੇ ਉਹ ਚੀਜ਼ ਲੈਣਾ ਹੋਣਾ ਜਿਹੜੀ ਜਮੀ ਦੇਖਣ ਨੂੰ ਵਧੀਆ ਨਾ ਲੱਗੇ।
ਹੁਣ ਆਦਾ ਹੈ ਤੇ ਆਪ ਲੋਕ ਨੇ ਤਾਂ ਚਮਕਦਾ।
ਹੂੰ। ਆ ਤੇਜ਼ਾਬ ਲੱਗਦੇ ਇਹਦੇ ਬਈ, ਪਿੱਛੋਂ ਲੱਗ ਕੇ ਆਉਂਦਾ ਜਿੱਥੋਂ ਬਣਦਾ ਅਗਲਾ।
ਤੇ ਆਪ ਪਿੱਛੋਂ ਲੱਗ ਕੇ ਆਉਂਦਾ ਹੈ, ਪਿੱਛੋਂ ਲੱਗ ਕੇ ਆਉਂਦਾ। ਹਾਂ, ਜਿੱਥੋਂ ਬੋਰੀਆਂ ਭਰਦੇ ਨੇ ਤੇ ਆਪ ਤੇ ਆਪ ਲੱਗ ਕੇ ਹੀ ਆਉਂਦਾ। ਤੇ ਆਪ ਲੱਗਦਾ ਖਾਨੀ ਕੀ ਲੱਗਦਾ, ਚਿੱਟਾ ਨਿਕਲਿਆ ਹੁੰਦਾ ਬਿਨਾਂ ਧੋਤੇ, ਆਉਂਦਾ ਹੀ ਨਹੀਂ, ਧੋਇਆ ਹੋਇਆ ਆਉਂਦਾ ਪਿੱਛੋਂ, ਆਪ ਹੀ ਧੋ ਕੇ ਭੇਜ ਦਿੰਦੇ ਆ।
ਇਹ ਤਾਂ ਬਹੁਤ ਖਤ ਇਹ ਕੈਮੀਕਲ ਤੇ ਇਹ ਨਹੀਂ ਪਤਾ ਵੀ ਕਿੰਨਾ ਖਤਰਨਾਕ ਕਿਹੜਾ ਕੈਮੀਕਲ ਹੈ, ਹਨਾ?
ਕੁਝ ਨਹੀਂ ਕਹਿੰਦਾ ਤੇ ਆਦਾ ਛਿੱਲਿਆ ਪਿਆ ਹੁੰਦਾ ਆ, ਦੇਖੋ ਆਦਾ ਚੱਕ ਕੇ ਛਿੱਲਿਆ ਪਿਆ ਔਰ ਰੰਗ ਹੋਇਆ ਉਹ ਪਿੰਕ ਜਿਹਾ, ਗੱਠੀ ਚੱਕੋ ਜਿਹੜੀ ਪਿੰਕ ਜਿਹੀ ਹੋਵੇ ਉਹ ਅੱਗੇ ਅੱਗੇ ਅੱਗੇ।
ਇਹ ਆਹ ਹਾਂ।
ਇਹ ਰੰਗ- ਇਹ ਕੈਮੀਕਲ ਹੈ।
ਹਾਂ, ਉਹ ਲਾਲ ਹੋਇਆ ਪਿਆ ਹਨਾ।
ਬਸ ਇਹ ਕੀ ਕਰਦੇ ਨੇ? ਚਮਕਾਉਣ ਮਾਰੇ
ਦੇਖੋ, ਦੇਖਣ ਨੂੰ ਕਿੰਨਾ ਵਧੀਆ ਲੱਗਦਾ ਹਨਾ।
ਤਾਂ ਹੀ ਚਮਕਦਾ,
ਹਾਂ, ਚਮਕਾ ਮਾਰਦਾ ਵੀ ਜਿਵੇਂ ਕੋਈ ਸੀਸਾ ਹੁੰਦਾ ਜਾਂ ਕੰਚ ਹੁੰਦਾ ਹਨਾ।
ਕੈਮੀਕਲ ਲੱਗਦੇ ਨੇ,
ਪਰ ਲੋਕ ਖਾਈ ਜਾਂਦੇ ਨੇ ਹਨਾ ਯਾਰ,
ਖਾਈ ਜਾਂਦੇ ਨੇ, ਚਮਕਦੇ ਮਾਰਦੇ ਨੇ ਜਾ ਕੇ। ਉਹ ਚਮਕਦਾ ਹੀ ਉਹ ਲਓ।
ਚਮਕਣੀ ਦੁਨੀਆ ਪੱਟਦੀ।
ਇਹ ਤਾਂ ਜੇ ਜਿਹੜਾ ਮਿਲਦਾ ਉਹ ਵੇਚਦੇ ਨੇ।
ਇਹ ਖੂਬਸੂਰਤੀ ਜਿਹੜੀ ਨਾ ਦੇਖਣ ਨੂੰ ਇਹ ਵਧੀਆ ਲੱਗਦੀ ਹੁੰਦੀ ਹੈ, ਅਸਲ 'ਚ ਇੰਨੀ ਹੈ ਨਹੀਂ ਹੁੰਦੀ ਚੀਜ਼।
ਹੈ ਨਹੀਂ, ਅੰਦਰੋਂ ਖਤਮ ਕਰਦੀ ਹੈ ਸਰੀਰ ਨੂੰ,
ਹਾਂ ਬਿਲਕੁਲ।
ਚਮਕਦੇ ਮਰਦਾ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ। ਹਾਂਜੀ ਬਾਈ ਜੀ, ਤੇ ਇੱਧਰ ਆ ਬਾਈ ਕੋਲੇ ਰੱਖਿਆ ਹੋਇਆ ਪਾਲਕ। ਹਾਂਜੀ ਬਾਈ, ਕੀ ਸਾਗ ਆ, ਇਹ ਪਾਲਕ ਆ ਹਨਾ, ਤੇ ਮੇਥੇ ਨੇ।
ਇਹ ਸਾਗ ਹੈ ਜੀ, ਆ ਪਾਲਕ ਹੈ ਜੀ। ਹਾਂ, ਮੇਥੇ ਨੇ
ਕੀ ਰੇਟ ਵੇਚਦੇ ਹੋ ਤੁਸੀਂ?
ਮੇਥੇ ਉਹਦੀ ਵੀਹ ਰੁਪਏ ਦੀ ਜੀ,
ਮੇਥਿਆਂ ਦੀ ਵੀਹ ਰੁਪਏ ਦੀ, ਪਾਲਕ ਵੀ ਵੀਹ ਰੁਪਏ, ਤੇ ਦੂਜਾ ਆਹ ਸਾਗ ਵੀਹ ਰੁਪਏ ਦੀ।
ਪਾਲਕ ਵੀਹ ਰੁਪਏ ਦੀ ਜੀ, ਵੀਹ ਰੁਪਏ ਦੀ, ਧਨੀਆ ਦਸ ਰੁਪਏ।
ਇਹ ਕਿਲੋ ਦੀ ਹੋਊ ਗੁੱਸੀ। ਸੋ ਇਹ ਜਿਹੜਾ ਗੁੱਸੀਆਂ ਦੇ ਵਿੱਚ ਵਿਕਦਾ ਧਨੀਆ, ਇਹ ਵੀਹ ਰੁਪਏ ਦੀ ਵੀਰੇ ਹਨਾ, ਦਸ ਰੁਪਏ ਦੀ। ਇੱਕ ਚੀਜ਼ ਤੁਸੀਂ ਦੇਖ ਲਓ, ਜਿਵੇਂ ਗੋਭੀ ਆ, ਗਾਜਰ ਆ, ਤੇ ਬੰਦਾ ਦੇਖਣ ਸਾਰ ਪ੍ਰਭਾਵਿਤ ਹੁੰਦਾ। ਜਿਹੜੀ ਇਹ ਸਬਜ਼ੀ ਤੁਸੀਂ ਡਿਸਪਲੇ ਆ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ ਹੈ, ਹਰੇਕ ਬੰਦਾ ਦੇਖ ਕੇ ਪ੍ਰਭਾਵਿਤ ਹੁੰਦਾ ਵੀ ਲੈ ਕੇ ਜਾਵਾਂ ਯਾਰ।
ਇਹ ਦੇਖੋ, ਮਿਹਨਤ ਹੈ ਜੀ ਕਰਨੀ ਪੈਂਦੀ ਹੈ ਸਬਜ਼ੀ ਤੇ, ਕਿਉਂਕਿ ਜਿਹੜਾ ਹਲਕਾ ਸੌਦਾ ਬਾਹਰ ਕੱਢਣਾ ਪੈਂਦਾ, ਚਿਣਾਈ ਕਰਨੀ ਪੈਂਦੀ ਹੈ, ਤਾਂ ਕਿ ਜਿਹੜਾ ਹਲਕਾ ਸੌਦਾ ਬਾਹਰ ਨਿਕਲਦਾ ਤਾਂ ਵਧੀਆ ਲੱਗਦਾ ਤੇ ਉਸ ਤੋਂ ਬਾਅਦ ਗਾਹਕ ਪ੍ਰਭਾਵਿਤ ਹੁੰਦਾ।
ਹਾਂ ਜੀ, ਇਹ ਕਿਸਾਨ ਇੰਨੀ ਸੋਹਣੀ ਬਣਾ ਕੇ ਲੈ ਕੇ ਆਉਂਦੇ, ਤੁਸੀਂ ਇੱਥੇ ਖੁਦ ਬਣਾਉਣੇ ਉਸ ਤੋਂ ਬਾਅਦ?
ਦੇਖੋ, ਉਸ ਤੋਂ ਬਾਅਦ ਕਿਸਾਨ ਵੀ ਵਧੀਆ ਲੈ ਕੇ ਆਉਂਦਾ, ਉਹਦੇ ਵਿੱਚੋਂ ਵੀ ਯਾਨੀ ਕਿ ਹਲਕਾ ਮਾਲ ਕੱਢ ਕੇ ਤਾਂ ਬਿਹਤਰ ਵਧੀਆ ਵਧੀਆ ਇਹਦੇ ਵਿੱਚ ਲਾ ਲੈਂਦੇ ਹਾਂ, ਜਿਹੜਾ ਹਲਕਾ ਇੱਕ ਪਾਸੇ ਵੇਚ ਦਿੰਦੇ ਹਾਂ ਤੇ ਸੋਹਣਾ ਸੋਹਣਾ ਮਾਲ ਕੱਢ ਕੇ ਇਹਦੇ ਵਿੱਚ ਲਾਉਣੇ ਆ।
ਤਾਂ ਕਿ ਗਾਹਕ ਕੋਲੇ ਵਧੀਆ ਸੌਦਾ ਜਾਵੇ, ਤਾਂ ਕਿ ਅਗਲੀ ਵਾਰੀ ਸਾਡੇ ਕੋਲੋਂ ਆ ਕੇ ਦੁਬਾਰਾ ਸੌਦਾ ਲੈ ਕੇ ਜਾਵੇ।
ਤੇ ਜੇ ਬਿਲਕੁਲ ਵੀਰੇ, ਜਿਵੇਂ ਤੁਸੀਂ ਨਾ ਰੇਟ ਵੀ ਥੋੜਾ ਜਿਹਾ ਦੱਸ ਦਿਓ ਹਨਾ। ਆ ਆਪਣਾ ਕੀ ਰੇਟ ਆ ਗੋਭੀ?
ਜਿਵੇਂ ਫਲਾਵਰ ਗੋਭੀ ਹੈ ਇਹ।
ਫੁੱਲ ਗੋਭੀ, ਹਾਂ ਜੀ।
ਹਾਂਜੀ, ਫੁੱਲ ਗੋਭੀ ਹੈ ਜਿਵੇਂ ਇਹ ਯਾਨੀ ਕਿ ਵੀਹ ਰੁਪਏ ਕਿਲੋ ਵੇਚਦੇ ਆ ਜੀ।
ਵੀਹ ਰੁਪਏ ਕਿਲੋ। ਪੱਤ ਗੋਭੀ ਜੀ?
ਪੱਤ ਗੋਭੀ ਸਰ ਵੀਹ ਰੁਪਏ ਕਿਲੋ ਵੇਚਦੇ ਆ।
ਵੀਹ ਰੁਪਏ ਕਿਲੋ। ਇਸ ਵਾਰੀ ਰੇਟ ਠੀਕ ਆ ਨਾ?
ਨਾ, ਇਸ ਵਾਰ ਬਹੁਤ ਵਧੀਆ ਰੇਟ ਹੈ ਸਰ ਜੀ, ਕਿਸਾਨ ਵੀ ਖੁਸ਼ ਹੈ ਤੇ ਬਾਕੀ ਆ ਮਾਲ ਜੋ ਮਟਰ ਮਟਰ ਬਹੁਤ ਸੋਹਣਾ ਜੀ ਪੂਰਾ, ਯਾਨੀ ਕਿ ਲੋਕਲ ਮਟਰ ਚੱਲ ਰਿਹਾ ਇਸ ਟਾਈਮ malerkotla ਦਾ ਖੁਦ ਉਰੇ ਵਾਲਾ।
ਤੇ ਹਾਂ, ਤੇ ਤੁਹਾਡੇ ਲਵੇ ਆਹ ਟ- ਮਟਰ ਵੀ ਬੜੇ ਹੈ, ਵਧੀਆ ਨੇ। ਹੂੰ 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 ਹਾਂ, ਪੂਰੀ ਮਿਠਾਸ ਤੇ ਆ।
ਬਹੁਤ ਵਧੀਆ ਗ੍ਰੀਨ ਮਟਰ ਹੈ ਔਰ ਮਿਠਾਸ ਹੈ ਪੂਰੀ ਮਟਰਾਂ 'ਚ।
ਇਹ ਕੀ ਰੇਟ ਵਿਕ ਰਿਹਾ?
ਹਾਂ, ਇਹ ਇਸ ਟਾਈਮ ਯਾਨੀ ਕਿ ਪਰਚੂਨ ਦੇ ਵਿੱਚ ਯਾਨੀ ਕਿਲੋ ਰੇਟ ਹੈ ਜਿਹੜਾ ਉਹ ਚਾਲੀ ਰੁਪਏ ਕਿਲੋ ਵਿਕ ਰਿਹਾ ਸਰ ਪਰਚੂਨ ਦੇ ਵਿੱਚ ਸਰ।
ਚਾਲੀ ਰੁਪਏ ਕਿਲੋ ਪਰਚੂਨ ਦੇ ਵਿੱਚ ਵਿਕਦਾ। ਤੇ ਭਿੰਡੀ ਬਾਈ ਇਹ ਜਿਹੜੀ ਇਹ
ਇਹ ਭਿੰਡੀ ਇਸ ਟਾਈਮ ਐਮਪੀ ਮਹਾਰਾਸ਼ਟਰ ਦੀ ਆ ਰਹੀ ਹੈ, ਜਿਵੇਂ ਕਰੇਲਾ ਇਹ ਹੋਇਆ, ਸ਼ਿਮਲਾ ਮਿਰਚ ਹੋਈ ਵਗੈਰਾ,
ਇਹ ਸਾਰੀ ਮਹਾਰਾਸ਼ਟਰ ਚੋਂ ਆਉਂਦੀ ਹੈ, ਮਹਾਰਾਸ਼ਟਰ ਐਮਪੀ ਚੋਂ।
ਇਹ ਮਹਾਰਾਸ਼ਟਰ ਵਾਲੇ ਸੌਦੇ ਨੇ ਜੀ।
ਇਹਦਾ ਕੀ ਰੇਟ ਹੈ?
ਇਹਦਾ ਭਿੰਡੀ ਦਾ ਸਰ ਜਿਵੇਂ ਪਰਚੂਨ ਦਾ ਰੇਟ ਹੈ, ਇਹ ਵਿਕਦੇ ਆ ਤੀਹ ਦੀ ਪਾਈ ਹੈ, ਜਿਵੇਂ ਕਿਲੋ ਲੈਣੀ ਹੈ ਕਿਸੇ ਨੇ ਅੱਸੀ ਰੁਪਏ ਕਿਲੋ ਲੈ ਲੈਂਦੇ ਜੀ।
ਅੱਸੀ ਰੁਪਏ ਕਿਲੋ। ਤੇ ਜਿਹੜਾ ਇਹ ਖੀਰਾ ਹੈ, ਖੀਰਾ ਆਪਣਾ ਪੰਜਾਬ ਚੋਂ
ਖੀਰਾ ਸਰ ਜੀ, ਖੀਰਾ ਦਾ ਨਾ ਇਹ ਆਪਣੇ ਹਾਂ ਉਰੇ ਦਾ ਲੋਕਲ ਖੀਰਾ ਸਰ, ਪੋਲੀਓਸਾਂ ਵਾਲਾ ਇਹ, ਤੇ ਇਹ ਵਧੀਆ ਖੀਰਾ ਯਾਨੀ ਕਿ ਖਾਣ ਦੇ ਵਿੱਚ ਬੀਜ ਨਹੀਂ ਹੁੰਦਾ, ਅਗਲਾ ਹੀ ਖਾਣੇ ਦਾ ਪਸੰਦ ਕਰਦਾ।
ਪੋਲੀ ਹਾਊਸ ਵਾਲਾ। ਹੂੰ ਹੂੰ ਹੂੰ। ਕੋਈ ਇੰਪੋਰਟਡ ਸਬਜ਼ੀ ਜਿਹੜੀ ਬਾਹਰੋਂ ਆਉਂਦੀ ਹੈ ਕੋਈ ਸਾਨੂੰ?
ਇੰਪੋਰਟਡ ਸਬਜ਼ੀ ਸਰ ਬਸ ਇਹੀ ਹੈ, ਯਾਨੀ ਕਿ ਆਹ ਆ ਜਾਂਦਾ ਲਾਲ ਪੀਲੀ ਸ਼ਿਮਲਾ ਮਿਰਚ ਆ ਜਾਂਦੀ ਹੈ, ਯਾਨੀ ਕਿ ਲੈਟਸ, ਜਾਮਨੀ ਗੋਭੀ, ਬਰੋਕਲੀ।
ਹਾਂ ਹਾਂ, ਇਹ ਲੈਕਟਸ ਲੈਂਦੇ ਨੇ ਆਪਣੇ,
ਹਾਂ, ਆਪਣੇ ਉਰੀ ਹੋ ਰਿਹਾ ਹੈ।
ਖਾਈ ਜਾਂਦੇ ਨੇ ਲੋਕ, ਮੰਗ ਵਧਣ ਲੱਗ ਗਈ ਹੈ ਨਾ।
ਹਾਂ ਜੀ, ਖਾ ਰਹੇ ਨੇ ਉਰੇ। ਹਾਂ, ਮੰਗ ਵਧਣ ਲੱਗੀ ਸਰ, ਲੋਕਾਂ ਨੂੰ ਜਾਗਰੂਕਤਾ ਆ ਗਈ ਤੇ ਵਧੀਆ ਲੱਗਦਾ ਜੀ, ਵਿਟਾਮਿਨ ਸੀ ਹੈ।
ਇਹ ਜਿਹੜਾ ਲੈਟਸ ਹੈ ਇਹ ਆਪ- ਇਹ ਆਪਣੀ ਆ।
ਹਾਂ ਹਾਂ ਜੀ, ਆਪਣੇ malerkotla ਦੀ ਇਹ ਹੈ, ਵਧੀਆ ਚੀਜ਼ ਹੈ।
ਤੇ ਆਹ ਜਿਹੜੀ ਸ਼ਿਮਲਾ ਮਿਰਚ ਹੈ ਥੋੜੀ ਜਿਹੀ ਅਲੱਗ ਹੈ।
ਹਾਂ ਹਾਂ ਜੀ, ਇਹ ਦੇਖੋ ਬਹੁਤ ਵਧੀਆ ਤਰੀਕੇ ਹੋਇਆ ਤੇ ਇਹ ਪੀਲਾ ਵੀ ਹੈ ਜੀ।
ਇਹ ਸਲਾਦ ਵਾਸਤੇ, ਸਲਾਦ ਵਾਸਤੇ ਵਰਤੀ ਹੈ।
ਹਾਂ ਜੀ, ਲੈਟਸ ਵੀ ਲੈਂਦੇ ਨੇ ਤੇ ਉਹ ਵੀ ਯਾਨੀ ਕਿ ਚਿਕਨ ਚੁਕਨ ਦੇ ਵਿੱਚ ਜਾਂ ਬਰਗਰਾਂ ਵਗੈਰਾ ਜਾਂ ਪੀਜ਼ਾ ਵਗੈਰਾ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ ਪੋਲੀ ਹਾਊਸਾਂ ਦੇ ਵਿੱਚ।
ਇਹ ਤਾਂ ਪੋਲੀ ਹਾਊਸ 'ਚ ਲੱਗਦੀ ਹੋਣੀ ਹੈ ਨਾ। ਹਾਂ, ਸੋ ਬਾਈ ਨੇ ਦੇਖਿਆ ਨਾ, ਦੇਖੋ ਲੈਟਸ ਸੀ। ਇਹ ਗੋਰੇ ਵਾਲੀ ਚੀਜ਼ਾਂ ਹੁਣ ਪੰਜਾਬ ਦੇ ਲੋਕ ਖਾਣ ਲੱਗ ਗਏ।
ਹਾਂ ਹਾਂਜੀ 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 ਹੁਣ ਤਾਂ ਯਾਨੀ ਕਿ ਅਗਲੇ ਨੂੰ ਜਾਗਰੂਕਤਾ ਆ ਗਈ ਨਾ ਵੀ ਇਹਦੇ ਵਿੱਚ ਫਾਇਦੇ ਬਹੁਤ ਨੇ, ਇਸ ਕਰਕੇ ਅਗਲਾ।
ਇਹ ਇਹ ਕੀ ਰੇਟ ਹੈ ਵੀਰੇ ਲੈਟਸ?
ਇਹ ਲੈਟਸ ਜਿਸ ਟਾਈਮ ਜਿਸ ਠੰਡ ਦੇ ਵਿੱਚ ਦਾ ਰੇਟ ਯਾਨੀ ਕਿ ਆਪ ਹੁੰਦਾ ਯਾਨੀ ਕਿ ਅੱਸੀ ਰੁਪਏ ਕਿਲੋ ਹੈ। ਜਿਵੇਂ ਗਰਮੀ ਦੇ ਵਿੱਚ ਰੇਟ ਬਹੁਤ ਜ਼ਿਆਦਾ ਹੁੰਦਾ ਹੈ, ਗਰਮੀ ਦੇ ਵਿੱਚ ਤਾਂ ਯਾਨੀ ਕਿ ਡੇਢ ਸੌ ਦੋ ਸੌ ਤੱਕ ਚਲਾ ਜਾਂਦਾ।
ਇਹ ਤਾਂ ਆਮ ਹੀ ਹੋ ਜਾਂਦੀ ਹੈ ਨਾ ਪੋਲੀ ਹਾਊਸ 'ਚ।
ਇਹ ਨਾ ਪੋਲੀ ਨਾ, ਇਹ ਆਮ ਹੈ ਇਸ ਟਾਈਮ, ਇਸ ਟਾਈਮ ਆਮ ਹੈ ਠੰਡ ਕਰਕੇ।
ਸੋ ਬਾਈ ਨੇ ਬਹੁਤ ਹੀ ਖੂਬਸੂਰਤ।